ਕਹਿ ਰਿਹਾ ਨਰੈਨ ਸਿੰਘ ਚੌੜਾ ਕਦੀ ਕਿਸੇ ਨੂੰ ਮਿਲਿਆ ਕਦੀ ਕਿਸੇ ਨੂੰ ਉਹ ਕਦੀ ਲਾਉਂਦੇ ਆ ਦੋਸ਼ ਵੀ ਐਸਪੀ ਹਰਪਾਲ ਸਿੰਘ ਨੂੰ ਮਿਲਿਆ ਉਹ ਫੁਟੇਜ ਤੇ ਉਹ ਦਿਖਾ ਰਿਹਾ ਮਰਜੀਠੀ ਆ ਪਰ ਜਿਹੜੀ 4 ਤਰੀਕ ਨੂੰ ਦੁੱਖ ਭੰਗਣੀ 베ਰੀ ਦੇ ਲਾਗੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਧਾਮੀ ਨਰੈਨ ਸਿੰਘ ਚੌੜੇ ਨੂੰ ਜਦੋਂ ਇਹ ਜਾ ਰਹੇ ਸੀ ਉਥੇ ਆਪਣੇ ਪੂਰੇ ਲਾਮ ਰਖਸ਼ ਦੇ ਨਾਲ ਆਣ ਕੇ ਮਿਲ ਕੇ ਗੱਲਾਂ ਬਾਤਾਂ ਕਰਕੇ ਗਿਆ ਉਹ ਕਿਉਂ ਨਹੀਂ ਦਿਖਾ ਰਹੇ ਉਹ ਉਹ ਕਿਉਂ ਨਹੀਂ ਦਿਖਾ ਰਹੇ ਹਾਂਜੀ ਵੀ ਵਿਕਰਮ ਸਿੰਘ ਮਜੀਠੀਆ ਕੋਲ ਚੱਲ ਰਹੀਆਂ ਵਿਕਰਮ ਸਿੰਘ ਮਜੀਠੀਆ ਅੱਜ ਤੇ ਉਹ ਕਹਿ ਰਿਹਾ ਵੀ ਨਰੈਣ ਸਿੰਘ ਚੌੜਾ ਅੱਤਵਾਦੀ ਆ ਜਿਸ ਦਿਨ ਇਹ ਇਹ ਹੁਣ ਜੇ ਕਹੂਗਾ ਅੱਤਵਾਦੀ ਸ਼ਬਦ ਇਹਦੇ ਵੀ ਅਸੀਂ ਨੋਟਿਸ ਵੀ ਭੇਜਾਂਗੇ ਦੂਸਰੀ ਗੱਲ ਵਿਕਰਮ ਸਿੰਘ ਮਜੀਠੀਆ ਜਿੱਦਣ ਸ਼ਹੀਦ ਭਾਈ ਭਾਈ ਸੰਦੀਪ ਸਿੰਘ ਸੂਰੀ ਜਿਨ੍ਹਾਂ ਨੇ ਸਣੀ ਜਿਨ੍ਹਾਂ ਨੇ ਸੂਰੀ ਨੂੰ ਸੋਧਾ ਲਾਇਆ ਸੀਗਾ ਜਿੱਦਣ ਉਹਨਾਂ ਦੇ ਪਿਤਾ ਜੀ ਦੀ ਉੱਥੇ ਅੰਤਮ ਅਰਦਾਸ ਸੀਗੀ ਉਸ ਦਿਨ ਵਿਕਰਮ ਸਿੰਘ ਮਜੀਠੀਆ ਵੀ ਉੱਥੇ ਸੀ ਨਰੈਨ ਸਿੰਘ ਚੌੜਾ ਵੀ ਉੱਥੇ ਸੀ ਉਸ ਦਿਨ ਇਹਨੂੰ ਨਹੀਂ ਸੀ ਨਰੈਨ ਸਿੰਘ ਚੌੜਾ ਲੱਭਦਾ ਪਿਆ ਅੱਜ ਇੱਥੇ ਨਰੈਨ ਸਿੰਘ ਚੌੜਾ ਆਇਆ ਮੈਂ ਕਿਉਂ ਆਵਾਂ ਇਹ ਇੱਕ ਹੋਸ਼ੀਆਂ ਗੱਲਾਂ ਨੇ ਦੀ ਲੋਕੇਸ਼ਨ ਜਿਹੜੀ ਆ ਕਿ ਬਾਰਡਰ ਦੇ ਲਾਗੇ ਬੋਲਦੀ ਪਾਕਿਸਤਾਨ ਗਏ ਸੀ ਪਾਕਿਸਤਾਨ ਗਏ ਸੀ ਕਿ ਵੇਖੋ ਜੀ ਇੱਕ ਤਰੀਕ ਨੂੰ ਅਨਾਰ ਸਿੰਘ ਪਾੜਾ ਦੀ ਵਰਸ਼ੀ ਸੀ ਪਿੰਡ ਕਾਲੀਆਂ ਸਕਤਰਾ ਉੱਥੇ ਗਏ ਸੀ ਉੱਥੋਂ ਦੀ ਲੋਕੇਸ਼ਨ ਆ ਉੱਥੇ ਉਹ ਮੀਡੀਆ ਦੇ ਵਿੱਚ ਵੀ ਆਇਆ ਵਾ ਕਿ ਨਰੈਣ ਸਿੰਘ ਚੌੜਾ ਵੀ ਉਸ ਵਰਸ਼ੀ ਤੇ ਗਏ ਜੀ ਇਹ ਸਵਾਲ ਹੋ ਰਿਹਾ ਕਿ ਦਰਬਾਰ ਸਾਹਿਬ ਵਕ ਵਕ ਥਾਵਾਂ ਤੇ ਕੀ ਉਹ ਰੁਟੀਨ ਦੇ ਵਿੱਚ ਦਰਬਾਰ ਸਾਹਿਬ ਮੱਥਾ ਟੇਕਣ ਆਉਂਦੇ ਵੇਖੋ ਜੀ ਉਹ ਜਿਸ ਦਿਨ ਵੀ ਅੰਮ੍ਰਿਤਸਰ ਆਉਂਦੇ ਸੀ ਉਹ ਦਰਬਾਰ ਸਾਹਿਬ ਜ਼ਰੂਰ ਜਾ ਕੇ ਜਾਂਦੇ ਸੀ ਮਾਤਾ ਟੇਕਣ ਆਉਂਦੇ ਆਉਂਦੇ ਸੀ ਜਿੱਦਣ ਵੀ ਆਉਂਦੇ ਸੀ ਜਿਹੜਾ ਇੱਕ ਪਿਸਤਲ ਸੀ ਉਹਨਾਂ ਕੋਲੋਂ ਉਹਨਾਂ ਦਾ ਆਪਣਾ ਖੋਦਾ ਸੀ ਜਾਂ ਕਿਦਾਂ ਇਹਦੇ ਬਾਰੇ ਜਿਹੜਾ ਅੰਦਰ ਕੋਡ ਦਾ ਮੈਟਰ ਆ ਇਹ ਉਹ ਬਾਅਦ ਦੇ ਵਿੱਚ ਪਿਛਲੀ ਵਾਰੀ ਜਦੋਂ ਰਿਮਾਂਡ ਹਸਲ ਕੀਤਾ ਗਿਆ ਉਦੋਂ ਇਹ ਜ਼ਿਕਰ ਆਇਆ ਕਿ ਲਖੀਮਪੁਰ ਖੇਰੀ ਵਿੱਚ ਕੋਈ ਹਥਿਆਰ ਰਿਕਵਰ ਕਰਨੇ ਕੀ ਪੁਲਿਸ ਉੱਥੇ ਲੈ ਕੇ ਗਈ ਨਹੀਂ ਜੀ ਇਹਦੇ ਬਾਰੇ ਉਹਨਾਂ ਨੇ ਕੁਝ ਵੀ ਨਹੀਂ ਉਹ ਕਹਿਆ ਵੀ ਨਹੀਂ ਇਹ ਬਾਦ ਦੇ ਵਿੱਚ ਉੱਥੇ ਨਹੀਂ ਖੜਿਆ ਗਿਆ ਉਹ ਤੇ ਰਮਾਨਾਂ ਟਿਕਾਣੇ ਆ ਰਿਹਾ ਸੀ ਕਿ ਬਰਾਮਦੇ ਕੀਤਾ ਗਿਆ ਬਰਾਮਦੇ ਕਿ ਬੋਤ ਜਦੋਂ ਇਹਨਾਂ ਨੂੰ ਰੈਸਟ ਕੀਤਾ ਸੀਗਾ ਘਰੋਂ ਇਹਨਾਂ ਨੇ ਮੋਬਾਈਲ ਫੋਨ ਲੈਪਟਾਪ ਡੀਵੀਆਰ ਤੇ ਹੋਰ ਸਮਾਨ ਲੈ ਆਂਦਾ ਸੀ ਉਹਦੇ ਵਿੱਚ ਕੁਝ ਇਨਕੁਆਇਰੀ ਨਿਕਲੀ ਹੋਵੇ ਕੋਈ ਨਹੀਂ ਉਹ ਤੇ ਆਮ ਸੀਗੇ ਘਰ ਦੇ ਵਿੱਚ ਘਰੇਲੂ ਜਿਹੜੇ ਹੁੰਦੇ ਆ ਫੋਨ ਬੱਚਿਆਂ ਦੇ ਸੀਗੇ ਕਿੰਨੀ ਮੰਗ ਕੀਤੀ ਰਿਮਾਂਡ ਦੀ ਇਹਨਾਂ ਨੇ 8 ਦਿਨ ਦੀ ਰਿਮਾਂਡ ਦੀ ਮੰਗ ਕੀਤੀ ਸੀ ਤੇ 14 ਤੱਕ ਮਿਲਿਆ ਤਿੰਨ ਦਿਨਾਂ ਦੀ ਰਿਮਾਂਡ ਦੇ ਅੰਦਰ ਰਿਮਾਂਡ ਚ ਕੀ ਕੀ ਇਹਨਾਂ ਨੂੰ ਨਿਕਲ ਸਕਿਆ ਨਹੀਂ ਕੁਝ ਵੀ ਨਹੀਂ ਤੇ ਉਹਨਾਂ ਦਾ ਜਿਹੜਾ ਵਾ ਕੁਝ ਵੀ ਦੱਸ ਨਹੀਂ ਸਕੇ ਵੀ ਕੀ ਅੱਜ ਰਿਮਾਂਡ ਦੀ ਕੀ ਤਕਨੀਕੀ ਮੰਗ ਲੈ ਗਈ ਹਾਂਜੀ ਰਿਮਾਂਡ ਦੀ ਕੀ ਤਕਨੀਕ ਅਪਣਾਈ ਗਈ ਪੁਲਿਸ ਵੱਲੋਂ ਅੱਜ ਇਹੋ ਜਿਹੜੀ ਇਹਨਾਂ ਦੀ ਲੋਕੇਸ਼ਨ ਉੱਥੇ ਬਾਰਡਰ ਏਰੀਆ ਦੀ ਆਈ ਆ ਉਹਦੇ ਬਾਰੇ ਪੁੱਛ ਗਿਸ਼ ਕਰਦੇ ਸੋ ਬਿਲਕੁਲ ਇਹ ਕਹ ਲਿਆ ਕਿ ਆਪੋ ਆਪਣੇ ਆਰਗੂਮੈਂਟ ਰੱਖੇ ਸੀ ਡਿਫੈਂਸ ਨੇ ਵੀ ਤੇ ਪ੍ਰੋਸੀਕਿਊਸ਼ਨ ਨੇ ਵੀ ਦੋਨੋਂ ਤਰ੍ਹਾਂ ਦੀ ਬਹਿਸ ਸੁਣ ਤੋਂ ਬਾਅਦ ਜੱਜ ਸਾਹਿਬ ਨੇ ਜੋ ਉਹਨਾਂ ਨੂੰ ਵੈਡਰ ਲਗਾਇਆ ਤਿੰਨ ਦਿਨ ਦਾ ਪੁਲਿਸ ਰਿਮਾਂਡ ਜਿਹੜਾ ਉਹ ਸਾਨੂੰ ਹੋਰ ਦਿੱਤਾ ਅੱਛਾ ਜੀ ਉਹਦੇ ਵਿੱਚ ਇੱਕ ਐਸਜੀਪੀਸੀ ਕੋਲੋਂ ਸੀਸੀਟੀਵੀ ਵੀ ਮੰਗੀ ਜਾ ਰਹੀ ਉਹਦੀ ਕੀ ਡਿਟੇਲ ਹੈ ਸੇਗ ਨਹੀਂ ਕੀਤਾ ਗਿਆ ਜੀਪੀਸੀ ਲੋਕ ਐਦਾ ਦੀ ਗੱਲ ਵੀ ਸਾਹਮਣੇ ਆਈ ਹੈ ਇਹ ਸਾਨੂੰ ਉਹ ਮਿਲ ਗਈ ਹੈ ਜੀ ਮਿਲ ਤੋ ਹੁਣ ਅਸੀਂ ਉਹਨੂੰ ਇਨਵੈਸਟੀਗੇਟ ਕਰ ਰਹੇ ਹਾਂ ਨਹੀਂ ਸਰ ਪਹਿਲੇ ਜਿਹੜਾ ਇੱਕ ਸੋਸ਼ਲ ਕਿਸੇ ਦਾ ਪਾਰਟ ਆਫ ਇਨਵੈਸਟੀਗੇਸ਼ਨ ਨਹੀਂ ਚ ਹੋਰ ਆਪਾਂ ਇਸ ਤੋਂ ਜ਼ਿਆਦਾ ਡੀਪ ਲੀਨਿੰਗ ਦੇ ਸਾਡੇ ਤੁਹਾਨੂੰ ਸਰ ਕਿੰਨੀ ਗੰਭੀਰ ਹੈ ਮਾਮਲਾ ਜਿਸ ਪਾਵਨਾਵਨਾ ਜੁੜਿਆ ਕੋਲਿਸ ਨੇ ਮੈਚਿੰਗ ਤੇ ਲਗਾਤਾਰ ਉਹਨ ਮੰਨ ਕੇ ਚੱਲੀ ਹੈ ਕਿ ਹਰ ਹਰ ਪਹਿਲੂ ਤੋਂ ਹੀ ਇਹਦੀ ਜਾਂਚ ਕਰ ਰਹੇ ਹਾਂ ਤੇ ਸਾਨੂੰ ਸਾਡੀ ਜਿਹੜੀ ਇਨਵੈਸਟੀਗੇਸ਼ਨ ਗੋਇੰਗ ਆਨ ਆ ਪ੍ਰੋਗਰੈਸ ਦੇ ਵਿੱਚ ਤੇ ਜੇ ਕੋਈ ਨਵੇਂ ਫੈਕਟਸ ਆਉਣਗੇ ਹੋਰ ਆਉਣਗੇ ਤੁਹਾਨੂੰ ਬਾਅਦ ਦੱਸ ਦਿੱਤੇ ਜਾਣਗੇ ਤੇ ਇਹਦੇ ਵਿੱਚ 6 ਦਿਨਾਂ ਚ ਕੁਝ ਪ੍ਰਾਪਤੀ ਹੋਈ ਸਰ ਜਿੱਦਾਂ ਲਖੀਮਕੁਰ ਖੀਰੀ ਦੀ ਵੀ ਗੱਲ ਆਈ ਸੀ ਕਿ ਉੱਥੇ ਹਥਿਆਰ ਹੋ ਸਕਦੇ ਨੇ ਕੁਝ ਐਦਾ ਦੀ ਗੱਲ ਇਹ ਤਫਤੀਸ਼ ਦਾ ਪਹਿਲੂ ਆ ਜੀ ਇਹ ਡਿਸਕਲੋਜ਼ ਨਹੀਂ ਕੀਤਾ ਜਾ ਸਕਦਾ ਅੱਛਾ ਕਿਤੇ ਲੈ ਕੇ ਵੀ ਜਾਇਆ ਜਾ ਰਿਹਾ ਹੈ ਸੀਮਾ ਪਾਰ ਦੇ ਕੋਈ ਲੋਕੇਸ਼ਨ ਵਿੱਚ ਮੰਨੀ ਤੋ ਹੈ ਅਦਾਲਤ ਚ ਗਿਆ ਸੀਮਾ ਪਾਰ ਤੋਂ ਕੋਈ ਲੋਕੇਸ਼ਨ ਇਹਨਾਂ ਦੇ ਨਾਲ ਜੁੜਿਆ ਹੈ ਤੁਹਾਨੂੰ ਸੀਸੀਟੀਵੀ ਸੀਮਾ ਪਾਰ ਦੇ ਲੋਕੇਸ਼ਨ ਜੁੜਿਆ ਹੈ ਐਸਜੀਪੀ ਕਿੰਨੀ ਦੇਰ ਹੀ ਹੈ ਕਿ ਨਹੀਂ ਦੇਰੀ ਬਿਲਕੁਲ ਦੇਰੀ ਤਦੋਂ ਤੱਕ ਉਹ ਪ੍ਰੋਵਾਈਡ ਕਰਾਨਗੇ ਉਹ ਮਿਲ ਗਈ ਹੈ ਜੀ ਸਾਨੂੰ ਅੱਛਾ ਤੁਹਾਨੂੰ ਦੇ ਦਿੱਤੀ ਹੈ ਜੀ ਅੱਜ ਜੀਪੀਸੀ ਦੇ ਇੱਥੇ ਆਏ ਸੀ ਮੈਨੇਜਰ ਨੇ ਮੈਨੂੰ ਕੋਈ ਨਹੀਂ ਮਿਲਿਆ ਜੀ ਇੱਥੇ ਨਹੀਂ ਪਰ ਫਿਰ ਕੋਰਟ ਚ ਕਿਵੇਂ ਕੋਰਟ ਚ ਨਹੀਂ ਦਿੱਤੇ ਨਹੀਂ ਕੋਰਟ ਦਾ ਆਰਡਰ ਸੀਗਾ ਉਹਨਾਂ ਦੇ ਨਹੀਂ ਉਹਨਾਂ ਹੀ ਨਹੀਂ ਸੀ ਅੱਛਾ ਕੋਰਟ ਨੇ ਆਰਡਰ ਕੀਤਾ ਹਾਂਜੀ ਠੀਕ ਹੈ ਜੀ ਉਹ ਟੈਲੀਫੋਨ ਯੂਜ਼ ਕਰਦਾ ਹੈ ਉਹਦੇ ਲੋਕੇਸ਼ਨਾਂ ਖਿਮਾਪਾਰ ਤੋਂ ਮਿਲਿਆ ਕੁਝ ਇਹੋ ਜੀ ਗੱਲ ਹੋਈ ਅੰਦਰ ਇਸ ਦਾ ਪਾਰਟ ਆਫ ਇਨਵੈਸਟੀਗੇਸ਼ਨ ਜੀ ਕੋਈ ਚੀਜ਼